ਕੈਨੇਡਾ ਸਰਕਾਰ ਵੱਲੋਂ ਮੁੱਖ ਉਦਯੋਗਾਂ ਲਈ ਨਵੀਂ ਰਣਨੀਤੀ ਦਾ ਐਲਾਨ ਕੀਤਾ। ਮੰਤਰੀ ਮਿਲੇਨੀ ਜੋਲੀ ਅੱਜ ਦਿਨ ਕਰਨਗੇ ਖੁਲਾਸਾ। ਕੈਨੇਡਾ ਦੀ ਅਰਥ ਵਿਵਸਥਾ ਮੰਤਰੀ ਇੰਡਸਟਰੀ ਵੱਲੋਂ ਜੋਲੀ ਅੱਜ ਇੱਕ ਮਹੱਤਵਪੂਰਨ ਐਲਾਨ ਕਰਨ ਵਾਲੇ ਹਨ, ਜਿਸ ਰਾਹੀਂ ਸਰਕਾਰ ਵੱਲੋਂ ਮੁੱਖ ਘਰੇਲੂ ਉਦਯੋਗਾਂ ਨੂੰ ਹੋਰ ਵੀ ਵਧੀਆ ਬਣਾਇਆ ਜਾਵੇਗਾ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਇਹ ਰਣਨੀਤੀ ਕੈਨੇਡਾ ਦੀ ਅਰਥ ਵਿਵਸਥਾ ਨੂੰ ਮਜ਼ਬੂਤ ਬਣਾਉਣ, ਰੋਜ਼ਗਾਰ ਦੇ ਮੌਕੇ ਵਧਾਉਣ ਅਤੇ ਵਿਦੇਸ਼ੀ ਨਿਵੇਸ਼ ਤੇ ਕਾਬਲ ਹੁਨਰ ਦੇ ਅੰਤਰਰਾਸ਼ਟਰੀ ਕਰਮਚਾਰੀਆਂ ਨੂੰ ਲਿਆਉਣ ਦੀ ਵਿੱਚ ਵੀ ਸਹਾਇਤਾ ਕਰੇਗਾ। ਦੱਸ ਦਈਏ ਕਿ ਕਿਵੇਂ ਵੀ ਇਹ ਯੋਜਨਾ ਨੂੰ ਸਿਰਫ ਅੰਤਰਰਾਸ਼ਟਰੀ ਨੂੰ ਉਭਾਰਨ ਹੀ ਨਹੀਂ, ਸਗੋਂ ਕਿ ਰਾਸ਼ਟਰੀ ਤੌਰ ਤੇ ਉਦਯੋਗਿਕ ਮਹੱਤਵਪੂਰਨ ਨੂੰ ਵੀ ਨਵਾਂ ਰੂਪ ਦੇਣ ਵਿੱਚ ਕੰਮ ਕਰੇਗੀ। ਮੁੱਖ ਫੋਕਸ ਘਰੇਲੂ ਉਦਯੋਗਾਂ ਤੇ ਇਹ ਨਵੀਂ ਰਣਨੀਤੀ ਸਟੀਲ, ਐਲੂਮੀਨੀਅਮ, ਲੰਬਰ ਅਤੇ ਆਟੋ ਉਦਯੋਗ ਵਰਗੀਆਂ ਮੁੱਖ ਘਰੇਲੂ ਜਿਹੜੇ ਸੈਕਟਰ ਨੇ ਉਹਨਾਂ ਤੇ ਵੀ ਕੰਮ ਕਰੇਗੀ। ਉਹ ਸੈਕਟਰ ਨੇ ਜਿਹੜੇ ਕਿ ਕੈਨੇਡਾ ਅਰਥ ਵਿਵਸਥਾ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ ਅਤੇ ਲੋਕਾਂ ਲਈ ਰੋਜ਼ਗਾਰ ਮਹੱਤਵਪੂਰਨ ਇਹ ਹੋਰ ਵੀ ਵਧਾਉਂਦੇ ਨੇ। ਇਹ ਸਾਰੇ ਉਦਯੋਗ ਪਿਛਲੇ ਕੁਝ ਸਾਲਾਂ ਤੋਂ ਵੱਡੇ ਸੰਘਰਸ਼ ਦਾ ਸਾਹਮਣਾ ਕਰ ਰਹੇ ਨੇ, ਖਾਸ ਕਰਕੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਜਦੋਂ ਅਮਰੀਕਾ ਦੇ ਤਤਕਾਲੀ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਸਟੀਲ ਅਤੇ ਐਲੂਮੀਨੀਅਮ ਉਤਪਾਦ ਸਖਤ ਟੈਰਿਫ ਲਗਾਇਆ ਗਏ ਤੇ ਇਹਨਾਂ ਵਿੱਚੋਂ ਟੈਰਿਫ ਕੇਵਲ ਕੈਨੇਡੀਅਨ ਨਿਯੰਤਰਾਂ ਦੇ ਅਨੁਸਾਰ ਹੋਇਆ ਅਤੇ ਬਹੁਤ ਸਾਰੇ ਉਦਯੋਗਿਕ ਕੰਪਲੈਕਸਾਂ ਤੇ ਵੀ ਰੋਜ਼ਗਾਰ ਘਾਟਾ ਦਿੱਤਾ ਗਿਆ, ਕੰਪਨੀਆਂ ਨੂੰ ਬੰਦ ਕਰਨਾ ਪਿਆ। ਮੰਤਰੀ ਜੋਲੀ ਦੇ ਅਨੁਸਾਰ ਇਹ ਨਵੀਂ ਯੋਜਨਾ ਇਹਨਾਂ ਮੁੱਖ ਮੁੱਦਿਆਂ ਉੱਤੇ ਕੰਮ ਕਰੇਗੀ: ਰੋਜ਼ਗਾਰ ਦੀ ਸੁਰੱਖਿਆ, ਮੌਜੂਦਾ ਕੰਪਨੀਆਂ ਨੂੰ ਨੌਕਰੀ ਬਚਾਏਗੀ ਅਤੇ ਹੋਰ ਵੀ ਜਿਹੜੇ ਕਰਮਚਾਰੀ ਨੇ ਉਹਨਾਂ ਨੂੰ ਵੀ ਕੰਮ ਕੰਮ ਦਿਵਾਉਣ ਦੇ ਵਿੱਚ ਸਹਾਇਤਾ ਮਿਲੇਗੀ, ਨਵੇਂ ਰੋਜ਼ਗਾਰ ਮੌਕੇ ਮਿਲਣਗੇ, ਨਵੀਆਂ ਉਦਯੋਗਿਕ ਪੈਦਾਵਾਰ ਅਤੇ ਟੈਕਨੋਲੋਜੀ ਰਾਹੀਂ ਨੌਜਵਾਨਾਂ ਲਈ ਨਵੇਂ ਰੋਜ਼ਗਾਰ ਮੌਕੇ ਬਣਨਗੇ। ਵਿਦੇਸ਼ੀ ਨਿਵੇਸ਼: ਸਰਕਾਰ ਨਵੀਂ ਨੀਤੀ ਰਾਹੀਂ ਵਿਦੇਸ਼ੀ ਕੰਪਨੀਆਂ ਨੂੰ ਕੈਨੇਡਾ ਵਿੱਚ ਨਿਵੇਸ਼ ਕਰਨ ਲਈ ਉਤਸ਼ਾਹਿਤ ਕਰੇਗੀ। ਹੁਨਰਮੰਦ ਲੋਕਾਂ ਨੂੰ ਅੰਤਰਰਾਸ਼ਟਰੀ ਕਰਨਾ, ਇਸ ਦੇ ਨਾਲ ਹੀ ਵਿਦੇਸ਼ ਤੋਂ ਆਉਣ ਵਾਲੇ ਜਿਹੜੇ ਕਰਮਚਾਰੀ ਨੇ ਉਹਨਾਂ ਦੇ ਵਿਕਾਸ ਯਾਤਰਾ ਨਾਲ ਜੋੜਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਟੈਕਨੋਲੋਜੀ ਤੇ ਨਵੀਆਂ ਹੋਰ ਵੀ ਜਿਹੜੀਆਂ ਚੀਜ਼ਾਂ ਨੇ, ਨਵੇਂ ਇੰਡਸਟਰੀਏਸ਼ਨ ਸੈਟਲਾਂ ਦੀ ਜਿਹੜੀ ਜ਼ਬਤਾਬੰਦ ਆ, ਆਰ ਡੀ ਵਿੱਚ ਨਿਵੇਸ਼ ਆਦਿ ਅਤੇ ਡਿਜੀਟਲ ਤਬਦੀਲੀ ਨੂੰ ਹੋਰ ਵਧੀਆ ਕੀਤਾ ਜਾਵੇਗਾ। ਰਾਸ਼ਟਰੀ ਅਹਿਮੀਅਤ ਦਾ ਮੁੱਦਾ ਹੈ ਜਿਹੜਾ ਇਹ ਹੈ, ਇਹ ਰਣਨੀਤੀ ਨਾ ਸਿਰਫ ਆਰਥਿਕ ਪੱਧਰ ਤੇ ਲਿਆਂਦੀ ਜਾਵੇਗੀ, ਸਗੋਂ ਕਿ ਕੈਨੇਡਾ ਦੀ ਰਾਜਨੀਤੀ ਅਤੇ ਰਾਸ਼ਟਰੀ ਸਰਕਾਰੀ ਲਈ ਵੀ ਇੱਕ ਮਜ਼ਬੂਤ ਸੰਦੇਸ਼ ਹੋਵੇਗਾ ਕਿ ਦੇਸ਼ ਆਪਣੇ ਘਰੇਲੂ ਉਦਯੋਗ ਅਤੇ ਕਰਮਚਾਰੀਆਂ ਲਈ ਤਬਦੀਲੀ ਲਈ ਵੀ ਗੰਭੀਰ ਹੈ। ਇਸ ਦੇ ਨਾਲ ਹੀ ਸਰਕਾਰ ਨੇ ਇਹ ਵੀ ਸੰਦੇਸ਼ ਦਿੱਤਾ ਹੈ ਕਿ ਭਵਿੱਖ ਵਿੱਚ ਹੋਰ ਸੈਕਟਰਾਂ ਜਿਵੇਂ ਕਿ ਰਣਨੀਤੀ ਬਾਈਕੋਡਸ, ਗ੍ਰੀਨ ਐਲੂਮੀਨੀਅਮ ਤੇ ਹੋਰ ਜਿਹੜੀਆਂ ਚੀਜ਼ਾਂ ਨੇ, ਉਹਨਾਂ ਵਿੱਚ ਵੀ ਹੋਰ ਤਬਦੀਲੀ ਆਵੇਗੀ। ਮੰਤਰੀ ਜੋਲੀ ਵੱਲੋਂ ਇਹ ਵੀ ਦੱਸਣ ਦੱਸਣ ਦੀ ਉਮੀਦ ਹੈ ਕਿ ਇਹ ਰਣਨੀਤੀ ਅਗਲੇ ਪੰਜ ਤੋਂ ਅੱਠ ਸਾਲਾਂ ਵਿੱਚ ਕੈਨੇਡਾ ਨੂੰ ਉਦਯੋਗਿਕ ਮਾਮਲਿਆਂ ਵਿੱਚ ਇੱਕ ਵਿਸ਼ਵ ਗੁਰੂ ਬਣਾਉਣ ਵਿੱਚ ਵੀ ਮਦਦ ਕਰੇਗੀ।